ਲੈ ਤੇਰਾ ਰੀਪਰ ਦਾ ਕੰਮ ਵੀ ਨਿਬੇੜ ਦਿੰਨੇ ਆ। ਆਓ ਫਿਰਦਾ ਜੋਤ, ਗੁਰਜੋਤ ਨਾਲ ਕਰਦੇ ਆਂ ਗੱਲ।
ਕਰਾ ਗੱਲਬਾਤ, ਕੰਮ ਚੱਲੂ ਵਧੀਆ।
ਹੈ ਮੇਰੀ ਸੁਣ ਲੈ ਗੱਲ, ਡਰਾਈਵਰੀ ਆਉਂਦੀ ਐ?
ਆਉਂਦੀ ਪੂਰੀ ਪੱਕੀ।
ਪੱਕੀ ਗੱਲ ਐ? ਇਹ ਨਾ ਹੋਵੇ ਮੁੜ ਕੇ ਲਾਂਭਾ ਦਵਾ ਦੇ।
ਨਹੀਂ ਨਹੀਂ,
ਕੀ ਕਹੇਗਾ ਉਹਨੂੰ?
ਰੀਪਰ ਚਲਾਉਣੇ ਉਦੋਂ ਟਰੈਕਟਰ ਚਲਾਉਣੇ ਪੁਲਿਸ ਸਟਾਰਟ ਹੁੰਦੀ ਸੀ।
ਐਂ ਕਹਿਣਾ ਆਹ ਤਾਂ ਕੰਮ ਹੀ ਬੜੀ ਗੱਲ ਹੀ ਬੜੀ ਤਗੜੀ ਕਰਦੀ ਕੱਚਾ ਭੁੰਡੀਆਂ ਕੱਢ ਦੂੰਗਾ।
ਹਾਂ, ਹੋਰ ਬਹੁਤ ਹੋਰ ਚੜ ਭੁੰਡੀਆਂ ਤੇ ਹੋਰ ਫੋੜ ਜੋ ਫੋੜ।
ਉਹ ਪੁਲੀਆਂ ਤੇ ਟਰੈਕਟਰ ਸਟਾਰਟ ਹੁੰਦੇ ਨਾ, ਉਦੋਂ ਦਾ ਡਰਾਈਵਰ ਆ ਮੈਂ ਮਾੜੀ ਮੋਟੀ।
ਹਾਂ, ਫੋੜ ਟਰੈਕਟਰ ਕਰਦੇ ਨੇ ਅਸੀਂ।
ਹਾਂ ਬਸ ਦੱਬਾ ਐਂ ਪੰਪ ਦੇਣਾ ਸਪਾਈਕ ਤੇ ਲਈ ਜਾਂਦਾ ਪੰਗੇ ਜੇ। ਆ ਜਾ। ਉਹ ਕੀ ਹਾਲ ਆ? ਰੋਕੀ ਖੜਾ ਕਿੱਧਰ ਮੱਥਾ ਮਾਰੀ ਜਾਂਦਾ ਯਾਰ?
ਕਿਉਂ?
ਕੋਈ ਡਰਾਈਵਰ ਡਰੂਵਰ ਰੱਖ ਲਾ ਪਤੰਦਰਾ, ਐਵੇਂ ਧੰਦ ਪਿੱਟੀ ਜਾਂਦਾ ਯਾਰ। ਗੱਲ ਆ ਕੋਈ ਹੈ?
ਡਰਾਈਵਰ ਯਾਰ ਚੱਜ ਦਾ ਮਿਲਦਾ ਹੀ ਨਹੀਂ ਯਾਰ।
ਡਰਾਈਵਰ ਆ ਆ ਪਾ ਲੈ, ਦੱਸ ਗਾ ਉਹਨੂੰ ਯਾਰ।
ਹਾਂ,
ਕਰਾ ਗੱਲ ਬਾਈ।
ਕੀ ਹਾਲ ਆ? ਚਲਾ ਲੈਣਾ ਤੂੰ?
ਠੀਕ ਹੈ ਜੀ। ਹਾਂ ਜੀ, ਵਧੀਆ।
ਲੈ, ਉਹ
ਪੱਕੀ ਗੱਲ ਆ?
ਹੋਰ ਪੁਲੀ ਤੋਂ ਉਦੋਂ ਟਰੈਕਟਰ ਜਦੋਂ ਪੁਲੀ ਤੋਂ ਮੈਂ ਤਾਂ ਉਦੋਂ ਚਲਾਉਣਾ ਟਰੈਕਟਰ
ਜਾਬ
ਅੱਛਾ ਅੱਛਾ,
ਰੀਪਰ ਦਾ ਚੜ ਬੁੰਦੀਆਂ ਕੱਢ ਦੇਣਾ ਮੈਂ। ਹੋਰ
ਰੀਪਰ ਦਾ ਕੰਮ ਆ ਮੇਰਾ ਬਾਈ, ਵੇਖ ਲਾ ਜਿਹੜਾ ਚਲਾ ਲੈਣਾ। ਮੈਨੂੰ ਤਾਂ ਲੋੜ ਆ ਬੰਦੇ ਦੀ, ਮੈਂ ਚਾਰ ਪੈਸੇ ਵਾਧੂ ਦੇ ਦੂੰ ਤੈਨੂੰ।
ਨਹੀਂ ਨਹੀਂ, ਕੋਈ ਚੱਕਰ ਨਹੀਂ, ਵਧੀਆ ਜਾਣਦਾ ਮੈਂ ਪੁਲੀ ਵਾਲਾ ਉਦੋਂ ਟਰੈਕਟਰ ਦਾ ਜਾਣਦਾ, ਚਲਾ ਲਿਆ ਵਧੀਆ।
ਅੱਛਾ
ਪੁਰਾਣਾ ਡਰਾਈਵਰ ਹੈ,
ਹਾਂ ਪੁਲੀ ਹਾਂ।
ਅੱਛਾ, ਠੀਕ।
ਕੋਈ ਉਹ ਜੀ ਗੱਲ ਨਹੀਂ ਗੀ।
ਉਹੀ ਬੰਦਾ ਤਾਂ ਨਹੀਂ ਜਿਹੜਾ ਤੂੰ ਇਕੱਲਾ ਹੀ ਯਾਰ ਪੁਲੀ ਨਾਲ ਖਿੱਚ ਰੇਟਰ ਸਟਾਰਟ ਕਰ ਦਿੰਦਾ?
ਹਾਂ ਬਾ ਉਹੀ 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 ਹੈ ਇਹ ਤਾਂ ਪਤੰਦਰਾ ਯਾਰ, ਜੇਬ 'ਚ ਸੈਲਫ ਮਾਰ ਲਈ ਉਹ ਜੀ, ਬਸ ਉਹੀ ਚੀਜ਼ ਹੈ।
ਉਹੀ ਇਹ? ਅੱਛਾ, ਚੱਲ ਕਰਾ ਫਿਰ ਗੱਲ ਫਿਰ, ਹੁਣ ਆਪਾਂ ਟਰਾਈ ਲੈ ਲਈਏ ਇਹਦੀ।
ਹਾਂ ਟਰਾਈ ਦਾ ਫਿਰ ਬਾਅਦ ਚ ਦਵਾਈ ਤੇ ਕਿਰਾਂ ਤੂੰ ਐਂ ਕਰ ਵੀ ਮਾੜਾ ਰੇਟ ਦਾ ਨੂੰ ਮਕਾਲਾ ਕੀ ਚੱਲਦਾ ਚੁੱਲਦਾ ਸੀਜ਼ਨ ਦਾ,
ਹਾਂ, ਰੇਟ ਤਾਂ ਦੱਸ ਬਈ ਕੀ ਲਏਗਾ ਤੂੰ, ਕਿੰਨੀ ਦਿਹਾੜੀ ਲਏਗਾ ਦੱਸ
ਦਿਹਾੜੀ ਹਿਸਾਬ ਨਾਲ ਕਰ ਲੈ ਯਾਰ, ਉੱਥੇ ਹੀ ਜਾਣੀ ਆ ਗੱਲ
ਦਿਹਾੜੀ ਆ ਹਜ਼ਾਰ ਰੁਪਈਆ ਤਾਂ ਇਹ ਚੱਲੀ
ਦਿਹਾੜੀ ਦਾ।
ਯਾਰ।
ਜਾਂਦੇ ਆ।
ਤੱਬਾ ਵਾਲਾ ਯਾਰ।
ਯਾਰ ਤਾਂ ਯਾਰ ਥੋੜਾ ਜਿਹਾ ਥੱਲੇ ਆ ਯਾਰ,
ਨਹੀਂ, ਕੰਡ ਬਹੁਤ ਆ ਭਰਾਵਾ।
ਚੱਲ ਐਂ ਕਰ ਅੱਠ ਸੌ ਕਰਾ ਦੇ, ਬੜਾ ਗਰੀਬ ਬੰਦਾ ਹੈ।
ਕੰਡ ਤਾਂ ਬਹੁਤ ਆ। ਹਾਂ ਚੱਲ ਫਿਰ ਐਂ ਵੇਖ ਲਾ, ਚੱਲ ਕਰਾ ਦੇ।
ਹੈਂ ਚੱਲ ਅੱਠ ਸੌ ਰੁਪਈਆ ਯਾਰ, ਠੀਕ ਹੈ।
ਚੱਲ ਤੇਰੀ ਤੇ ਕਹਿਣ, ਤੇਰੇ ਕਹਿਣ ਤੇ ਆ।
ਹਾਂ ਬਾ ਬਾ ਠੀਕ ਆ। ਪਹਿਲਾਂ ਤੂੰ ਐਂ ਕਰ, ਇਹ ਲੈ ਲਊਗਾ ਹੁਣ ਤੇਰੀ ਟਰਾਈ
ਹੂੰ
ਠੀਕ ਹੈ ਜੀ।
ਕਿਰਾਂ ਫਿਰ ਚੈੱਕ ਹੁੰਦਾ ਮਾਲਕ ਨੂੰ ਹਨਾ, ਤੇ ਉੱਥੇ ਲੈ ਚੱਲ ਕੇ ਟਰੈਕਟਰ ਬਾਹਰ ਕੱਢ ਲੈ ਫਿਰ ਇੱਥੇ
ਹਾਂ ਹਾਂ,
ਹੂੰ
ਹਨਾ, ਕੋਈ ਆਪਦੇ ਜਿਹੜੇ ਪੁਆਇੰਟ ਪੂੰਟ ਪੁੱਛਣੇ ਆਪਦਾ ਪੁੱਛ ਲੈ।
ਹਾਂ,
ਚੱਲ ਲਿਆ ਤੂੰ ਬਾਹਰ ਲੈ ਸੜਕ ਤੇ ਆ ਜਾ, ਆ ਜਾ ਪਾਲਿਆ।
ਚੱਲ ਬਈ।
ਲੈ ਵੀ ਪਾਲਿਆ, ਜੱਟ ਕੱਬਾ ਬੈਗ ਬੂਗ ਜੇ ਕਰਕੇ ਲਾ ਲਿਆ ਨੇ, ਹੋਰ ਹੀ ਹਿਸਾਬ ਜਿਹਾ ਕਰੀ ਜਾਂਦਾ ਤੇ ਤੇਰੇ ਤੇ ਆ ਹੁਣ ਫੇਲ ਨਾ ਹੋ ਜੀ, ਠੀਕ ਹੈ ਨਾ?
ਹਾਂ ਜੀ, ਠੀਕ ਲੱਗਦਾ। ਠੀਕ ਹੈ ਜੀ, ਕੋਈ ਨਹੀਂ ਕੋਈ ਨਹੀਂ, ਕੱਢ ਕੋਈ ਚੱਕਰ ਨਹੀਂ।
ਹਾਂ ਚਰੜ ਭੁੰਡੀਆਂ ਕੱਢ ਦੇਣੀਆਂ ਇਹਨੂੰ, ਲਾਂਭਾ ਨਾ ਜੀ ਆਏ ਨਾ ਕਰੇ ਤਾਂ ਕਿਹੜਾ ਡਰਾਈਵਰ।
ਨਾ ਨਾ, ਤੈਨੂੰ ਲਾਂਭਾ ਨਾ ਆਊਗਾ ਯਾਰ।
ਬਸ ਤੂੰ ਹੈ। ਓਏ ਆਹ ਕੀ ਕਰ ਲਿਆ
ਉਹ ਯਾਰ ਛੁਰੀਆਂ ਬਦਲਦੇ ਆ ਯਾਰ, ਛੁਰੀਆਂ ਦਾ ਤਾਂ ਬਾਰੇ ਪੁੱਛਦੇ ਨੂੰ, ਛੁਰੀਆਂ ਵੀ ਰੀਪਰ ਦੀਆਂ ਬਦਲਣੀਆਂ ਪੈਂਦੀਆਂ ਨਾ ਫਿਰ, ਤੈਨੂੰ ਪਤਾ ਹੀ ਆ।
ਹੈ? ਇਹ ਕਿਹੜੀਆਂ ਚੋਰੀਆਂ? ਅੱਛਾ ਆ ਅੱਛਾ, ਉਹ ਤਾਂ ਫਿਰ ਹਾਂ ਹਾਂ ਉਹਦਾ ਪਤਾ ਹੀ ਹੋਊ, ਉਹਨੂੰ ਪੁੱਛ ਲਾ।
ਹਾਂ, ਆ ਪਤਾ ਬਈ ਛੁਰੀਆਂ ਦਾ?
ਹਾਂ ਭਈਆ, ਹਾਂ ਵੀ,
ਹਾਂ
ਆ ਬਲੇਡ ਬਦਲਨੇ ਪੈਂਦੇ ਆ।
ਹਾਂ, ਕਿਹੜੇ ਨਟ ਖੋਲ ਕੇ ਆਹ?
ਹਾਂ ਹਾਂ, ਨਾਟਾ ਆਹ ਭਈਆ ਨਾਟਾ ਆਹ ਖੁੱਲ ਗਈ
ਦੱਸ ਦੇ ਨੂੰ ਪਾਲਿਆ ਕਿਹੜੇ ਖੋਲ ਆਹ ਖੋਲਦਾ ਬਾਈ ਕਹਿੰਦਾ
ਠੀਕ ਆ, ਬਸ ਠੀਕ ਆ।
ਇੰਨੇ ਦਿਨਾਂ ਤੋਂ।
ਪਾਸ ਆ,
ਤੇ ਹਾਂ ਪਾਸ ਆ, ਚੱਲ ਫਿਰ ਮਾਰ ਸੈਲਫ ਵੇਖੀ ਚਲਾ ਕੇ।
ਆ ਬੰਬ ਕੱਢ ਦਿੰਦਾ।
ਹੈਂ, ਤਾਂ ਫੇਰ ਤਾਂ ਯਾਰ ਦੁੱਖ ਹੀ ਤੋੜ ਦੇਗਾ ਤੂੰ ਸਾਡੇ ਜਮਾਂ।
ਪੁੱਛ ਲੈ ਮੈਂ ਤਾਂ ਤੂੰ ਤੰਦ ਪਿੱਟੀ ਨਾ ਪਤੰਦਰਾ, ਉਦੋਂ ਦਾ ਮੈਨੂੰ ਦੱਸਿਆ ਹੁੰਦਾ ਕਿਤੇ।
ਮੈਂ ਬਹੁਤ ਔਖਾ ਸੀ ਯਾਰ, ਮੈਂ ਬਾਹਲਾ ਔਖਾ ਸੀਗਾ।
ਉਹ ਤਾਂ ਯਾਰ ਤੇ ਆਉਂਦੇ ਨੇ, ਮੈਂ ਖੇਤ ਚੱਲਿਆ ਜੀ।
ਹਾਂ
ਓਏ
ਇਹ ਬਾਈ ਬੈਟਰੀ ਬੂਟਰੀ ਤਰਾ ਯਾਰ ਇਹਦੇ, ਇਹ ਨਹੀਂ ਚੱਕਦਾ ਸਲਫ ਸੁਲਫ।
ਹੈਂ
ਭਾਵੇਂ ਬੇਇੱਜ਼ਤੀ ਕਰਾਈ ਨਾ ਤੇਰੀ,
ਯਾਰ ਸੈਲਫ ਯਾਰ,
ਹੋਰ
ਬੈਟਰੀ ਲੋ ਆ ਤੂੰ ਭਾਵਾ
ਯਾਰ ਬੈਟਰੀ ਤਾਂ ਨਵੀਂ ਸੀ ਯਾਰ, ਪੰਦਰਾਂ ਪਹਿਲੀਆਂ ਕੀ ਤੂੰ ਤਾਂ ਬਹਿਣ ਸਾਰੀ ਕੀ ਕਰਤਾ
ਬਈ ਫੇਰ ਚੱਲੂ ਸੀਜ਼ਨ, ਫੇਰ
ਉਹ
ਯਾਰ।
ਚੱਲੂ ਭਰਾਵਾ।
ਭਰਾਵਾ ਪਹਿਲਾਂ ਕੰਪਾਈਨਾਂ ਚਲਾਉਂਦਾ ਰਿਹਾ, ਟਰਾਲੇ ਚਲਾਉਂਦਾ, ਤੂੰ ਡਰਾਈਵਰ
ਹੋਰ ਬਾਂਦਰ ਉੱਪਰ ਤਾਂ ਉਦੋਂ ਟਰੈਕਟਰ ਤੇ
ਉਹ ਯਾਰ ਮੈਂ
ਕਰਦਾ।
ਸਲਫ ਨਹੀਂ ਕੀਤਾ।
ਬੈਟਰੀ ਹੁਣੇ ਰਖਾਈ ਆ ਯਾਰ।
ਨਹੀਂ ਬਈ ਵਿਖਾ ਕੇ ਆ ਇਹਨੂੰ,
ਉਹ ਜਾ ਭਰਾਵਾ, ਚੱਲ ਐਂ ਕਰ, ਧੱਕੇ ਨਾਲ ਸਟਾਰਟ ਕਰਦੇ, ਬੈਠ ਤੂੰ, ਬੈਠ ਬੈਠ।
ਚੱਲ ਚੱਕ ਕੇ ਧੱਕਾ ਲਾ ਲੈਨੇ ਆਪਾਂ
ਵੇਖ ਲੋ ਫਿਰ
ਤੇਰਾ।
ਨਹੀਂ ਨਹੀਂ ਕੋਈ ਨਹੀਂ, ਬੈਠ।
ਮੁੜ ਕੇ ਮੈਂ ਨਹੀਂ ਮੁੜ ਕੇ ਵਾਹਣੂ ਚ, ਮੈਂ ਤਾਂ ਉੱਥੇ ਆ ਜਾਊਂ ਤੇਰੇ ਕੋਲੇ, ਟਰੈਕਟਰ ਛੱਡ ਕੇ ਆ ਜਾਊਂਗਾ ਮੈਂ ਤਾਂ।
ਮੈਂ ਆਣਾ ਚੱਕੇ ਦਾ ਸਟਾਰਟ ਕੇਰਾਂ ਦਾ ਕੰਮ ਚਲਾਈਏ ਆਪਾਂ।
ਕੇਰਾਂ ਵੇਖ ਤੂੰ
ਹਾਂ
ਚੱਲ ਧੱਕਾ ਲਾ ਯਾਰ, ਕੋਈ ਨਹੀਂ ਫਿਰ। ਚੱਲ ਏ
ਕਰਦੇ ਕੰਮ।
ਓ
ਕਿਹੜਾ ਗੇਅਰ ਲਾਇਆ?
ਜਾ ਭਰਾ
ਗੇਅਰ ਕਿਹੜਾ ਲਾਇਆ ਸੀ ਯਾਰ? ਜਾ ਯਾਰ ਕੀ ਡਰਾਈਵਰ ਖਾਇਆ ਯਾਰ।
ਲਿਆ। ਉਹ ਨਹੀਂ ਯਾਰ, ਕੋਈ ਕਾਰਨ ਬਣ ਗਿਆ ਹੋਊਗਾ। ਇੱਧਰ ਆ ਥੱਲੇ ਪਾਲਾ, ਕੀ ਗੱਲ ਬਣ ਗਈ?
ਪੱਚਾ ਉਹ
ਨਹੀਂ ਤੇ ਤੂੰ ਆ ਗੇਅਰ ਪਾਇਆ ਕਿਉਂ ਨਹੀਂ?
ਉਹ ਢਾਲ ਤੇ ਸੀ ਮੈਂ ਗਾਣਾ ਵੱਜੇ ਫਿਰ।
ਉਹ ਤੇ ਸਟਾਰਟ ਤਾਂ ਗੇਅਰ ਨਹੀਂ ਹੋਊ।
ਉਹ ਅੱਗੇ ਯਾਰ ਪੁਲੀ ਗਏ ਤੇ ਗੇਰ ਕੱਢ ਦਿੰਦੇ ਸੀ।
ਮੈਂ ਨਹੀਂ ਰੱਖਣਾ, ਹੱਥ ਬਣਾ ਲਾ ਭਰਾ, ਇਹੋ ਡਰਾਈਵਰ ਨਾ ਲੈ ਕੇ ਆਈ ਮੇਰੇ ਕੋਲੇ।
ਹਾਂ ਭਰਾਵਾ, ਪੁਲੀਆਂ ਵਾਲਾ ਡਰਾਈਵਰ ਹੀ ਕਿਹਾ ਸੀ ਤੂੰ, ਪੁਲੀਆਂ ਵਾਲਾ ਤਕੜਾ।
ਹਾਂ
ਲੈ
ਜਾਓ ਜਾਓ।
ਅੱਛਾ, ਐ ਪੁਲੀਆਂ ਵਾਲਾ ਕਹਿੰਦੇ ਸੀ।
ਆਏ ਪੁਲੀ ਵਾਲਾ
ਅੱਛਾ, ਮੈਂ ਤਾਂ ਐ ਸਮਝ ਗਿਆ ਕਿਤੇ ਭਰਾਵਾ ਤੂੰ ਚਿੱਬ ਕੱਢ ਦਿੰਦਾ ਵੀ ਜਦੋਂ ਦੇ ਪੁਲੀਆਂ।
ਚਿੱਬ ਨੇ ਪੁਲੀ ਖਿੱਚ ਕੇ।